ਹਾਂਜੀ, ਸਾਰੇ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਣੇ ਕੋਲੇ ਆ ਗਏ ਸੀ ਥੋੜ੍ਹੇ ਬੂਟੇ, ਆਪਾਂ ਫੇਰ ਲਾਏ ਨੇ। ਆਹ ਲਾਤਾ ਬੂਟਾ, ਆਹ ਖੱਤੇ 'ਚ ਕੋਈ ਬੂਟਾ ਨਹੀਂ ਸੀ, ਆਪਾਂ ਨੇ ਦੋ ਮੋਟਰ ਲਵੇ ਲਾਏ। ਤੇ ਬਾਕੀ ਦੇਖੋ ਕਿੱਥੇ ਤੱਕ ਕੋਈ ਵੀ ਦਰਖਤ ਹੈ ਨਹੀਂ, ਤਾਂ ਕਰਕੇ ਆਪਾਂ ਨੇ ਹੁਣ ਇਹ ਮੋਟਰ ਆਪਣੇ ਕੋਲੇ ਠੇਕੇ ਤੇ ਆ। ਕਈ ਵਾਰੀ ਕੋਈ ਠੇਕੇ ਤੇ ਕਹਿੰਦਾ, ਕੋਈ ਮਾਮਲੇ ਤੇ ਕਹਿੰਦਾ, ਕਿਸੇ ਏਰੀਏ 'ਚ ਕਿਸੇ ਜ਼ਬਤੀ ਤੇ ਕਹਿੰਦੇ ਨੇ। ਇਹ ਮੋਟਰ ਆਪਣੇ ਕੋਲੇ ਲਾ ਲਓ ਜ਼ਬਤੀ ਤੇ ਆ। ਜੇ ਤਾਂ ਕੋਲੇ ਸਾਲ ਦੋ ਸਾਲ ਰਹਿ ਗਈ, ਗਾਹਾਂ ਨਾ ਬਦਲਿਆ ਗਾਹਕ, ਫਿਰ ਤਾਂ ਆਪਾਂ ਤੁਹਾਨੂੰ ਗਾਹਾਂ ਇਹ ਵੱਡੇ ਹੋਏ ਦਰਖਤ ਦਿਖਾ ਦਾਂਗੇ। ਨਹੀਂ ਫਿਰ ਭਾਈ ਜਿਹੜਾ ਕੋਈ ਅੱਗੇ ਆਊਗਾ, ਇਹਨਾਂ ਨੂੰ ਪਾਲਦਾ ਪੱਟਦਾ ਕੀ ਕਰਦਾ, ਉਹ ਉਹਦੀ ਮਰਜ਼ੀ। ਆਪਾਂ ਜਾਣੀ ਆਪਦਾ ਜੋ ਫਰਜ਼ ਬਣਦਾ ਨਿਭਾਉਂਦੇ ਹਾਂ। ਵਾਤਾਵਰਨ ਤਾਂ ਜਿਹੜਾ ਦੂਸ਼ਿਤ ਹੋਇਆ ਵੀ ਇਹਨੂੰ ਕੁਛ ਬਚਾਉਣ ਵਾਸਤੇ ਕੁਛ ਜਿੰਨਾ ਕੁ ਤਿਲ ਫੁੱਲ ਮਦਦ ਹੁੰਦੀ ਆ ਕਰ ਰਹੇ ਹਾਂ। ਬਾਕੀ ਸਾਰਿਆਂ ਨੂੰ ਕਰਨੀ ਚਾਹੀਦੀ ਹੈ ਇਹ ਚੀਜ਼, ਤੇ ਜਿੰਨਾ ਵੀ ਹੋਊਗਾ ਆਪਾਂ ਕਰਦੇ ਹਾਂ, ਕਰਦੇ ਰਵਾਂਗੇ। ਤੇ ਬਾਕੀ ਕਈ ਦਿਨ ਵੀਡੀਓ ਕੋਈ ਨਾ ਬਣੀ, ਤਾਂ ਕਰਕੇ ਨਹੀਂ ਬਣੀ, ਤੋਂ ਥੋੜ੍ਹਾ ਜਿਹਾ ਅਚਾਰ ਪਾਉਣ ਲੱਗੇ ਹੋਏ ਸੀ, ਮੱਕੀ ਤੋੜੀ ਆ। ਉਦੋਂ ਬਾਅਦ 'ਚ ਪਹਿਲਾਂ ਅਚਾਰ ਪਾਇਆ, ਫਿਰ ਮੱਕੀ ਤੋੜੀ। ਹੁਣ ਕੱਲ੍ਹ ਮੱਕੀ ਤੋੜ ਕੇ ਹਟੇ ਹਾਂ। ਪਹਿਲਾਂ ਜਿਹੜੀ ਮੱਕੀ ਤੋਂ ਅਚਾਰ ਪਾਇਆ ਉਹਦੇ 'ਚ ਛੱਬੀ ਜੀਰੀ ਲਾਈ ਆ। ਹੁਣ ਜਿਹੜੀ ਕੱਲ੍ਹ ਮੱਕੀ ਤੋੜੀ ਆ, ਉਹ ਰਾਤ ਵਾਹਿਆ ਵਾਹਣ। ਹੁਣ ਉਹਦੇ 'ਚ ਕੱਲ੍ਹ ਨੂੰ ਨਹੀਂ ਆਉਂਦੇ ਬੰਦੇ, ਪਰਸੋਂ ਨੂੰ ਆਉਣਗੇ। ਕੱਲ੍ਹ ਨੂੰ ਹੋਰ ਭਾਈ ਦੇ ਲਾਉਣੀ ਇੱਕ ਦੇ। ਇੱਕ ਆਹ ਤੂਤ ਲਾ ਤਾ, ਇੱਕ ਪਿੱਛੇ ਮੈਂ ਦਿਖਾਉਣਾ ਭੁੱਲ ਗਿਆ ਤੁਹਾਨੂੰ, ਪਿੱਛੇ ਲਾਇਆ ਆਪਣੇ ਬੂਟਾ ਇੱਕ, ਤੇ ਇੱਕ ਆਹ ਤੂਤ ਲਾ ਤਾ, ਤੇ ਕੁਛ ਇੱਕ ਅੱਗੇ ਲਾਇਆ। ਅੱਜ ਆਪਾਂ ਨੇ ਲਾਏ ਨੇ ਚਾਰ ਬੂਟੇ। ਇੱਕ ਤੁਹਾਨੂੰ ਮੈਂ ਦਿਖਾਉਣਾ ਜਿਹੜੀ ਆਪਾਂ ਨੇ ਤਕਰੀਬਨ ਤਕਰੀਬਨ ਵੀਹ ਕੁ ਦਿਨ ਪਹਿਲਾਂ ਦੋ ਬੂਟੇ ਲਾਏ ਸੀਗੇ ਜੀਰੀ ਲਾਉਣ ਮੌਕੇ, ਉਹਨਾਂ ਨੇ ਕਿੰਨੀ ਵਧੀਆ ਗਰੋਥ ਕੀਤੀ ਆ। ਤੇ ਇੱਕ ਤੁਣ ਦਾ ਬੂਟਾ ਲਾਇਆ ਸੀ ਆਪਾਂ ਨੇ, ਇੱਕ ਨਿੰਮ ਦਾ ਲਾਇਆ ਸੀਗਾ। ਅੱਜ ਮੌਸਮ ਪੂਰਾ ਜ਼ਿਆਦਾ ਚੱਲਦਾ, ਬੱਦਲਵਾਈ ਦਾ ਮੌਸਮ ਆ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਕੁਛ ਅੱਜ ਟਾਈਮ ਵੀ ਸੀ, ਮੈਂ ਚਲੋ ਬੂਟੇ ਹੀ ਦਰਖਤ ਲਾ ਦਿੰਦੇ ਹਾਂ।
ਤੇ ਆਪਣੇ ਕੋਲੇ ਕੋਈ ਹੈ ਨਹੀਂ ਸੀ ਵੀਡੀਓ ਬਣਾਉਣ ਵਾਲਾ, ਨਾਲ ਦੀ ਨਾਲ ਲਾਉਣ ਵਾਲਿਆਂ ਦੇ। ਇਕੱਲਾ ਹੀ ਸੀ ਮੈਂ ਖੇਤ। ਬੱਚੇ ਪੜ੍ਹ ਕੇ ਆਏ ਨੇ, ਉਹ ਫਿਰ ਰੈਸਟ ਕਰਨਗੇ, ਫਿਰ ਪੜ੍ਹਾਈ ਕਰਨਗੇ, ਤੇ ਤਾਂ ਕਰਕੇ ਅੱਜ ਇਕੱਲਾ ਹੀ ਸੀ ਮੈਂ ਖੇਤ। ਤੇ ਬਾਕੀ ਪਸ਼ੂਆਂ ਪਸ਼ੂਆਂ ਦਾ ਕੰਮ ਵੀ ਕਰਨਾ ਸੀ। ਤੇ ਇੱਕ ਆਪਾਂ ਨੇ ਤਿੰਨ ਬੂਟੇ ਉਹ ਵੱਟ ਤੇ ਦਰਖਤ ਲਾ ਤੇ, ਇੱਕ ਆਹ ਲਾਇਆ ਆਪਾਂ ਨੇ, ਇਹਨੂੰ ਖਣੀ ਅਰਜਨ ਕਹਿੰਦੇ ਨੇ, ਇਹ ਲਾਇਆ ਇੱਕ। ਇਹ ਸਾਰੀ ਆਪਣੇ ਚੌੜੀਆਂ ਵੱਟਾਂ ਤੇ ਲਾ ਦੇ, ਨਾ ਕੋਈ ਦਿੱਕਤ ਕਿਤੇ ਨਹੀਂ ਹੈਗੀ ਇਹਦੀ। ਕੱਲ੍ਹ ਨੂੰ ਅਗਲੇ ਨੇ ਸੌਂਕ ਨੂੰ ਇਹ ਪੱਟ ਕੇ ਸਿੱਟਣਾ, ਉਹ ਅਗਲੇ ਦੀ ਜੁਦਾ ਗੱਲ ਆ, ਪਰ ਇਹ ਆਪਾਂ ਨੇ ਸਾਰੇ ਬੂਟੇ ਦਰਖਤ ਜਿੰਨੇ ਵੀ ਜਗ੍ਹਾ ਲਾਏ ਨੇ, ਇਹ ਕੋਈ ਵੀ ਡਿੱਕੇ ਵਾਲੀ ਜਗ੍ਹਾ ਨਹੀਂ। ਆਹ ਦੇਖੋ ਕਿੱਥੇ ਤੱਕਰ ਕੋਈ ਦਰਖਤ ਦਿਸ ਨਹੀਂ ਰਿਹਾ, ਉਹ ਪਿੰਡ ਦੇ ਨੇੜੇ ਦਿਸ ਰਹੇ ਨੇ ਜਾਂ ਪੰਜ ਚਾਰ ਆ ਮੋਟਰ 'ਤੇ ਨੇ, ਖੇਤ ਕਿਸੇ 'ਚ ਵੀ ਨਹੀਂ। ਆਹ ਦੇਖੋ ਇੱਧਰ ਨੂੰ ਵੀ ਉਹ ਜਾ ਕੇ ਗਾਹਾਂ ਮੋਟਰ 'ਤੇ ਨੇ, ਜਾਂ ਆਪਣੇ ਲਾ ਲਓ ਵੀ ਵੀਹ ਵੀਹ ਕਿੱਲਿਆਂ 'ਚ, ਪੱਚੀ ਕਿੱਲਿਆਂ 'ਚ ਗਾਹਾਂ ਤੱਕ ਕੋਈ ਦਰਖਤ ਨਹੀਂ। ਤਾਂ ਕਰਕੇ ਹੁਣ ਇੱਥੇ ਜਦ ਕਿਤੇ ਪਾਣੀ ਵੀ ਪੀਣ ਆਉਣਾ ਜਾਂ ਕਿਤੇ ਨਾਲੇ ਲਵੇ ਨੱਕੇ 'ਚ ਪਾਣੀ ਚੱਲਦਾ ਹੁੰਦਾ ਮੋਟਰ ਦਾ, ਫੇਰ ਵੀ ਅੰਡਰਗਰਾਊਂਡ ਪਾਈਪ ਨੇ, ਫੇਰ ਵੀ ਉੱਥੋਂ ਜਾਣੀ ਬੰਦਾ ਛਾਂ ਕਰਕੇ ਇੱਥੇ ਮੋਟਰ 'ਤੇ ਨੂੰ ਭੱਜਦਾ ਛਾਵੇਂ, ਉੱਥੇ ਜੇ ਛਾਂ ਹੋਊ ਬਹਿ ਜੂ, ਦਸ ਮਿੰਟ ਆਰਾਮ ਕਰ ਲੂ, ਫੇਰ ਕੰਮ ਲੱਗ ਜੂ। ਅਤੇ ਆਪਣੇ ਤਾਂ ਕਰਕੇ ਥੋੜ੍ਹੇ ਜਿਹੇ ਚਲੋ ਕਿਸੇ ਦਾ ਆਪਾਂ ਦਰਖਤਾਂ ਲਾਵਾਂਗੇ, ਕਿਸੇ ਨੂੰ ਆਕਸੀਜਨ ਆਪਾਂ ਨੂੰ ਜੇ ਮਿਲੂ, ਕਿਸੇ ਨੂੰ ਮਿਲੂ ਕੁਛ ਨਾ ਕੁਛ ਤਾਂ ਕਿਸੇ ਨੂੰ ਰਾਹਤ ਮਿਲੂ, ਕੋਈ ਰਾਹ ਮੰਨ ਲਓ ਜਿਹੜਾ ਸੀਜ਼ਨ ਤੋਂ ਬਾਅਦ ਆਫ ਸੀਜ਼ਨ 'ਚ ਮੰਨ ਲਓ ਜਦ ਕਣਕਾਂ ਵੱਢੀਆਂ ਗਈਆਂ, ਜੀਰੀਆਂ ਵੱਢੀਆਂ ਗਈਆਂ, ਕੋਈ ਬੱਕਰੀਆਂ ਵਾਲਾ ਕੋਈ ਚਰਾਵਾ ਬਹਿ ਜਾਂਦਾ ਦਰਖਤ ਥੱਲੇ। ਬਾਕੀ ਕੰਬਾਈਨ ਵਾਲੇ ਆਉਂਦੇ ਨੇ, ਜਦ ਵੀ ਧੁੱਪ ਹੁੰਦੀ ਆ ਜਾਂ ਕਣਕ ਮੌਕੇ ਉਹ ਬੈਠ ਸਕਦੇ ਨੇ, ਕੋਈ ਦਿਹਾੜੀ ਵਾਲਾ ਆਉਂਦਾ, ਹਰ ਇੱਕ ਨੂੰ ਜਾਣੀ ਸੁੱਖ ਆ ਇਹਦਾ ਚੀਜ਼ ਦਾ। ਸੌਂ ਦਰਖਤ ਵਰਗੀ ਤਾਂ ਨਾ ਮੋਟਰ ਦੇ ਕੋਠੇ 'ਚ ਲੱਗਦੀ ਆ। ਆਹ ਦੇਖੋ ਆਪਾਂ ਆਹ ਨਿੰਮ ਲਾਈ ਸੀਗੀ, ਦੇਖੋ ਇਹ ਜਿੱਦਣ ਲਾਈ ਸੀ ਆਪਾਂ ਨੇ ਉਸ ਦਿਨ ਉਹ ਤਕਰੀਬਨ ਤਕਰੀਬਨ ਫੁੱਟ ਵੱਧ ਗਈ ਆ। ਇਹ ਇੰਨੀ ਸੀਗੀ ਜਿੱਦੇ ਆਪਾਂ ਲਾਈ ਆ। ਆਹ ਦੇਖੋ ਇੰਨੀ ਇੰਨੀ ਵੱਧ ਗਈ, ਇਹਦੇ ਇਹਦੇ ਜਿੰਨੀ ਕੁ ਇਹ ਆ ਟਾਹਣੀ ਜਿੰਨੀ ਕੁ ਵਰਗੀ ਸੀ ਇਹ। ਦੇਖੋ ਪੂਰੀ ਵਧੀਆ ਗਰੋਥ ਕਰੀ ਇਹਨੇ।
ਥੋੜ੍ਹਾ ਜਿਹਾ ਹਜੇ ਘਾਹ ਘੂਹ ਨਹੀਂ, ਟਾਈਮ ਨਹੀਂ ਲੱਗਿਆ, ਪਾਣੀ ਪੂਣੀ ਪਾਈ ਜਾਂਦੇ ਸੀ, ਦਵਾਈ ਪਾਤੀ ਅਤੇ ਥੋੜ੍ਹਾ ਕਦੇ ਕੱਖ ਕੰਡਾ ਨਹੀਂ ਵੱਢਿਆ ਗਿਆ। ਆ ਰਿਹਾ ਬੋਹੜ ਵੀ ਥੋੜ੍ਹਾ ਜਿਹਾ ਸਾਂਭਿਆ ਐਤਕੀ, ਥੋੜ੍ਹਾ ਜਿਹਾ ਬੱਕਰੀਆਂ ਵਾਲਿਆਂ ਨੇ ਜ਼ਿਆਦਾ ਖਰਾਬ ਕੀਤਾ ਹੋਇਆ ਸੀ। ਅਤੇ ਬਾਕੀ ਆਪਾਂ ਨੇ ਘਾਹ ਬੂਟਾ ਲਾਇਆ ਸੀਗਾ, ਉਹ ਦੇਖੋ ਇਹਨੇ ਵੀ ਵਧੀਆ ਚੱਲਿਆ ਹੋਇਆ ਸੀ, ਆਹ ਫੁਕਾਰੇ ਨਵੇਂ ਕੱਢ ਰਿਹਾ। ਤੇ ਇਹ ਇੰਨੇ ਹੀ ਸੀ, ਇਹ ਵੀ ਇਹ ਤਕਰੀਬਨ ਮੰਨ ਲਓ ਅੱਧਾ ਫੁੱਟ ਵਧਿਆ, ਨਿੰਮ ਫੁੱਟ ਵੱਧ ਗਈ। ਤਾਂ ਇਹ ਦਰਖਤ ਆਪਾਂ ਨੇ ਐਤਕੀ ਲਾਏ ਨੇ। ਵੈਸੇ ਬੇਨਤੀ ਇਹੀ ਆ ਵੀ ਕੋਈ ਵੀ ਵੀਰ ਭਾਈ ਲਾਉਂਦਾ ਨਾ ਜਿਹੜਾ ਦਰਖਤ, ਕਿਸੇ ਵੀ ਤਰ੍ਹਾਂ ਦਾ ਬੂਟਾ ਲਾ ਲਿਆ, ਕੋਈ ਫਲ ਵਾਲਾ, ਕੋਈ ਸੌਂ ਵਾਲਾ, ਇਹਨੂੰ ਛੱਡਿਆ ਨਾ ਕਰੋ ਲਾ ਕੇ, ਬਸ ਇਹਦੀ ਸਾਂਭ ਕਰਿਆ ਕਰੋ। ਜੇ ਸਾਂਭ ਕਰੋਗੇ ਫਿਰ ਫਾਇਦਾ, ਨਹੀਂ ਲਾਉਣ ਦਾ ਤਾਂ ਕੋਈ ਫਾਇਦਾ ਨਹੀਂ ਵੀ ਊਂ ਹੀ ਲਾ ਕੇ ਆਪਾਂ ਛੱਡ ਦਈਏ, ਮੁੜ ਕੇ ਸਾਂਭੀਏ ਨਾ। ਜ਼ਰੂਰ।